ਕਿ ਕੱਲ ਜਦੋਂ ਇਸ ਘਟਨਾਕ੍ਰਮ ਬਾਰੇ ਪਤਾ ਲੱਗਿਆ ਤਾਂ ਜਿਵੇਂ ਸਰੀਰ ਦੇ ਵਿੱਚ ਜਾਨ ਨਹੀਂ ਰਹੀ ਕਿ ਇਸ ਤਰ੍ਹਾਂ ਪੰਜਾਬ ਦਾ ਇੱਕ DIG Punjab police ਦਾ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਮੋਹਰਲਾ ਆਗੂ ਸਾਥੀ, ਜਿਹੜਾ ਮਗਰਲੇ 5 ਸਾਲਾਂ ਤੋਂ ਆਪਣੀ ਜਗ੍ਹਾ ਤੇ ਲੱਗਿਆ ਹੋਇਆ ਸੀ, ਮੋਹਾਲੀ ਵਰਗੇ ਜਗ੍ਹਾ ਤੇ DIG। ਸੋ ਮੈਂ ਸਮਝਦਾ ਹਾਂ ਕਿ ਪੂਰੇ ਤੋਂ 5 ਕਰੋੜ ਰੁਪਇਆ ਮਿਲ ਜਾਣਾ ਔਰ ਕਿਸ ਤਰ੍ਹਾਂ ਜੇਵਰ ਮਿਲੇ ਉੱਥੋਂ, ਇੱਥੋਂ ਇਹ ਮੋਹਰ ਲੱਗਦੀ ਹੈ ਵੀ ਸਰਕਾਰ ਕਿੰਨੀ ਸੰਜੀਦਗੀ ਦੇ ਨਾਲ ਸਰਕਾਰ ਚਲਾ ਰਹੀ ਹੈ ਤੇ ਕਿੰਨੀ ਕੁ ਇਮਾਨਦਾਰੀ ਦੇ ਨਾਲ ਸਰਕਾਰ ਚੱਲ ਰਹੀ ਹੈ, ਕਿਉਂਕਿ ਉਹਨਾਂ ਦੀਆਂ ਨਜ਼ਰਾਂ ਦੇ ਥੱਲੇ ਸਭ ਕੁਝ। Mohali is a important district. ਕੌਣ ਦੇ ਰਿਹਾ ਇਹੋ ਜਿਹੇ ਵਿਅਕਤੀਆਂ ਨੂੰ ਉਹ ਡਿਸਟ੍ਰਿਕਟ? ਕਿਉਂ ਲੱਗ ਰਹੇ? ਇਹਨੇ ਸਮੁੱਚੇ ਪੰਜਾਬ ਦੀ, ਨਾ ਕੇਵਲ ਪੰਜਾਬ ਦੀ ਪੁਲਿਸ ਦੀ, ਨਾ ਕੇਵਲ ਪੰਜਾਬ ਦੀ ਪੁਲਿਸ ਦੀ, ਸਮੁੱਚੇ ਪੰਜਾਬ ਦੀ, ਪੰਜਾਬ ਪ੍ਰਾਈਡ ਦੀ, ਸਰਦਾਰਾਂ ਦੀ, ਸਾਡੀ ਪੰਜਾਬੀਅਤ ਦੀ, ਉਹਨਾਂ ਨੇ ਮੈਂ ਸਮਝਦਾ ਕਿ ਜੇ ਮੈਂ ਕਹਾਂ ਕਿ ਮੁੱਛ ਕਟਵਾ ਕੇ ਰੱਖ, ਮਤਲਬ ਕਿ ਇਸ ਤਰ੍ਹਾਂ ਗੈਂਗਸਟਰ ਲੁੱਟ ਰਹੇ ਨੇ ਸਾਨੂੰ, ਫਿਰੌਤੀਆਂ ਮੰਗ ਰਹੇ ਨੇ ਸਾਨੂੰ, ਇਹ ਲੱਗਦਾ ਹੁਣ ਵਰਦੀ 'ਚ ਵੀ ਸਾਨੂੰ ਲੁੱਟਿਆ ਜਾ ਰਿਹਾ ਹੈ। ਸੋ ਬਹੁਤ ਮਾੜੀ ਘਟਨਾ ਹੈ ਔਰ ਇਹ ਸਰਕਾਰ ਦੇ ਮੂੰਹ ਤੇ ਇੱਕ ਤਮਾਚਾ ਹੈ ਕਿ 15 ਕਿਲੋ 5 ਕਿਲੋਮੀਟਰ ਤੇ ਸਰਕਾਰ ਚੰਡੀਗੜ੍ਹ ਚੋਂ ਚੱਲ ਰਹੀ ਹੈ ਤੇ DIG ਦੇ ਘਰ ਇਹ ਸਮਾਨ ਮਿਲ ਰਿਹਾ ਹੈ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਹੁਣ ਜ਼ਿਆਦਾ ਦੇਰ ਮੌਕਾ ਨਹੀਂ ਦੇਣਗੇ ਇਹਨਾਂ ਨੂੰ ਕਿ ਜਿਸ ਪ੍ਰਕਾਰ ਦਾ ਕੰਮ ਚੱਲ ਰਿਹਾ। ਮੈਂ ਡਕੈਤ ਕਹਿ ਸਕਦਾ, 5 ਕਰੋੜ ਤਾਂ ਇਹ ਹੈ ਵੀ ਜਿਹੜਾ ਲੱਗਣ ਨੂੰ ਥਾਂ ਹੈ ਨਹੀਂ ਸੀ, ਉਹ ਘਰੇ ਪਿਆ। ਸੋ ਬਹੁਤ ਮਾੜੀ ਘਟਨਾਕ੍ਰਮ ਇਹ। ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਬੰਦੇ ਨੇ, ਉਹਨਾਂ ਤੇ ਵੀ ਕਾਬੂ ਪਾਉਣਾ ਚਾਹੀਦਾ।
ਵੜਿੰਗ ਸਾਹਿਬ, ਸੀਐਮ ਮਾਨ ਅੱਜ ਰੈਲੀ ਕਰਕੇ ਗਏ ਨੇ, ਇਕੱਠ ਕਰਕੇ ਗਏ ਨੇ, ਉਸ ਵਿੱਚ ਸਾਫ਼ ਤੌਰ ਤੇ ਤੁਹਾਡਾ ਨਾਂ ਲੈ ਕੇ ਉਹਨਾਂ ਨੇ ਕਿਹਾ ਕਿ ਨਫ਼ਰਤ ਦੇ ਬੀਜ ਬੋਏ ਜਾ ਰਹੇ ਹੈ, ਜਿਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਆ ਔਰ ਨਾਲ ਹੀ ਲੋਕਾਂ ਦੇ ਵਿੱਚ ਗਲਤ ਮੈਸੇਜ ਦਿੱਤਾ ਜਾ ਰਿਹਾ ਔਰ ਕਈ ਕਈ ਜਿਵੇਂ ਜਿਵੇਂ ਤੁਹਾਡਾ ਬਿਆਨ ਪਿਛਲਾ ਦਿੱਤਾ ਗਿਆ ਸੀਗਾ, ਉਸ ਨੂੰ ਲੈ ਕੇ ਕਾਫੀ
ਕੀ ਨਫ਼ਰਤ ਦਾ ਬੀਜ? ਮੇਰਾ ਬਿਆਨ ਕੀ ਸੀਗਾ? ਸੀਐਮ ਮਾਨ ਨੂੰ ਪੁੱਛਣਾ ਸੀ ਕੀ ਨਫ਼ਰਤ ਦਾ ਬੀਜ ਹੈ, ਕੀ ਕੀ ਮੈਂ ਸੰਵਿਧਾਨ ਦੀ ਗੱਲ ਕਰ ਰਿਹਾ, ਦੇਸ਼ ਦੇ ਕਨਸਟੀਟਿਊਸ਼ਨ ਦੀ ਗੱਲ ਕਰ ਰਿਹਾ। ਬਾਬਾ ਸਾਹਿਬ ਅੰਬੇਦਕਰ ਦੇ ਕਨਸਟੀਟਿਊਸ਼ਨ ਨੂੰ ਮੰਨਣ ਵਾਲਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ। ਬਾਬਾ ਸਾਹਿਬ ਅੰਬੇਦਕਰ ਦੇ ਕਨਸਟੀਟਿਊਸ਼ਨ ਨਾ ਮੰਨਣ ਵਾਲਿਆਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਤਿਰੰਗੇ ਝੰਡੇ 'ਚ ਵਿਸ਼ਵਾਸ ਰੱਖਣ ਵਾਲਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ। ਤਿਰੰਗੇ ਝੰਡੇ 'ਚ ਜਿਹੜੇ ਵਿਸ਼ਵਾਸ ਨਹੀਂ ਰੱਖਦੇ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਗੋਲੀ ਤੇ ਪਿਸਟਲ ਦੇ ਨੋਕ ਤੇ ਜਿਹੜੇ ਵੋਟ ਮੰਗਦੇ ਹੈ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਵੋਟ ਮੰਗਣ ਵਾਲਾ ਹੱਥ ਜੋੜੇ, ਪੈਰੀਂ ਹੱਥ ਲਾਵੇ, ਉਹਨੂੰ ਵੋਟ ਪਾਉਣੀ ਚਾਹੀਦੀ ਹੈ। ਫਿਰਕਾ ਪ੍ਰਸਤਾਂ ਨੂੰ, ਮੌਕਾ ਪ੍ਰਸਤਾਂ ਨੂੰ ਜਿਹੜੇ ਘਰ ਚਲਾਉਣ ਵਾਸਤੇ, ਕਾਰੋਬਾਰ ਚਲਾਉਣ ਵਾਸਤੇ ਆਪਦੀਆਂ ਪਾਰਟੀਆਂ ਬਦਲ ਕੇ ਦੂਜੀਆਂ ਪਾਰਟੀਆਂ 'ਚ ਦੁੱਧ ਧੋਤੇ ਬਣਨ ਦੀ ਕੋਸ਼ਿਸ਼ ਕਰ ਰਹੇ ਹੈ, ਮੌਕਾ ਪ੍ਰਸਤ ਹੈ, ਉਹਨਾਂ ਨੂੰ ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਤੇ ਜਿਨ੍ਹਾਂ ਨੇ ਸਰਕਾਰਾਂ ਨੇ 4 ਸਾਲ ਕੁਝ ਨਹੀਂ ਕੀਤਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਚਾਹੇ ਉਹ ਦਿੱਲੀ ਦੀ ਸਰਕਾਰ ਹੈ, ਚਾਹੇ ਇੱਥੋਂ ਦੀ। ਜਿਨ੍ਹਾਂ ਨੇ ਫਲੱਡਾਂ 'ਚ ਕੰਮ ਨਹੀਂ ਕੀਤਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜਿਨ੍ਹਾਂ ਨੇ ਪੰਜਾਬ 'ਚ ਗੈਂਗਸਟਰਵਾਦ ਨੂੰ ਬੜਾਵਾ ਦਿੱਤਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜਿਨ੍ਹਾਂ ਦੇ DIGਆਂ ਤੋਂ ਕਰੋੜਾਂ ਰੁਪਈਆ ਮਿਲ ਜਾਏ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਸੋ ਜਿਨ੍ਹਾਂ ਨੇ ਡਰੱਗ ਤੇ ਕੰਟਰੋਲ ਨਹੀਂ ਕੀਤਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜਿਨ੍ਹਾਂ ਨੇ ਪੰਜਾਬ ਦਾ ਬਦਹਾਲ ਬਣਾਤਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਇਹ RAJA WARRING ਨੇ ਕਿਹਾ। ਕਿਹੜਾ ਫਿਰਕਾ? ਮਾਨ ਸਾਹਿਬ ਨੂੰ ਜ਼ਰਾ ਪੁੱਛੋ ਕਿ ਮਾਨ ਸਾਹਿਬ, ਇਹ ਦੱਸੋ ਕਿ ਦੱਸੋ ਕਿਹੜਾ ਨਫ਼ਰਤ ਦਾ ਬੀਜ ਬੋਇਆ ਜਾ ਰਿਹਾ? RAJA WARRING ਨੇ ਕਿਹਾ ਕਿ ਸਾਨੂੰ ਪੰਜਾਬ ਦੇ ਕਾਲੇ ਦਿਨ ਯਾਦ ਹੈ, ਤਰਨ ਤਾਰਨ ਚੋਂ ਆਵਾਜ਼ ਜਾਣੀ ਹੈ, ਦਿਨ ਦਿਹਾੜੇ ਸੜਕਾਂ ਸੁੰਨੀਆਂ ਹੁੰਦੀਆਂ ਸੀ, ਵਿਆਹਾਂ ਦੇ ਵਿੱਚ ਡੀਜੇ ਨਹੀਂ ਲੱਗਦੇ ਸੀ, ਬਰਾਤਾਂ ਤੇ ਲੋਕ ਘੋੜੀਆਂ ਨਹੀਂ ਚੜ੍ਹਦੇ ਸੀ, ਹਾਂ, ਕੋਈ ਵਿਆਹ ਤੇ ਸਿਹਰੇ ਬੰਨ੍ਹ ਕੇ ਜਾਣ ਤੋਂ ਡਰਦਾ ਸੀ। ਉਹ ਦਿਨਾਂ ਦੇ ਵਿੱਚ ਕਾਂਗਰਸ ਦੇ ਲੋਕਾਂ ਨੇ ਸ਼ਹਾਦਤਾਂ ਦੇ ਕੇ ਇਸ ਪੰਜਾਬ ਦੀ ਆਬਰੂ ਦੁਬਾਰੇ ਕਾਇਮ ਰੱਖੀ ਹੈ। ਜਦੋਂ ਆਮ ਆਦਮੀ ਪਾਰਟੀ ਦਾ ਜਨਮ ਹੀ ਨਹੀਂ ਹੋਇਆ ਸੀ, ਅਕਾਲੀ ਦਲ ਆਲੇ ਜਾ ਕੇ ਬੈਠ ਗਏ ਸੀ ਅਮਰੀਕਾ, ਸੁਖਬੀਰ ਸਿੰਘ ਬਾਦਲ ਹਰੀ। ਬੀਜੇਪੀ ਨੇ ਚੁਣਾਵ ਹੀ ਨਹੀਂ ਲੜਿਆ ਸੀ। ਜਾਨ ਤਲੀ ਤੇ ਧਰ ਕੇ ਇਸ ਪੰਜਾਬ ਨੂੰ ਦੁਬਾਰੇ ਮੁੜ ਲੀਹਾਂ ਤੇ ਲੈ ਕੇ ਆਈ ਹੈ। ਅਸੀਂ ਨਫ਼ਰਤ ਦੇ ਬੀਜ ਨਹੀਂ ਬੋ ਰਹੇ, ਅਸੀਂ ਫਿਰਕਾ ਪ੍ਰਸਤ ਦੀ ਗੱਲ ਨਹੀਂ ਕਰ ਰਹੇ, ਅਸੀਂ ਸੈਕੂਲਰ ਹਾਂ, ਅਸੀਂ ਹਰ ਜਾਤੀ, ਹਰ ਧਰਮ ਦੀ ਗੱਲ ਕਰ ਰਹੇ ਹਾਂ। ਮੈਂ ਸਿੱਖ ਹਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦਾ, ਲੇਕਿਨ ਮੈਂ ਦੂਜੇ ਧਰਮਾਂ ਦਾ ਸਤਿਕਾਰ ਕਰਦਾ ਹਾਂ। RAJA WARRING ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੰਨਦਾ ਹੈ। ਕੋਈ ਸਿੱਖ ਵੱਖਰੀ ਗੱਲ ਕਰੇਗਾ, ਉਹ ਸਿੱਖ ਨਹੀਂ ਹੋਗਾ। ਸਾਡੇ ਕੋਲੇ ਸਿੱਕੀ ਸਾਹਿਬ ਵਰਗੇ ਸਿੱਖ ਹੈ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ। ਐਸੇ ਕਾਂਗਰਸ ਦੇ ਵਿੱਚ ਲੋਕ ਹੈ। ਅਸੀਂ ਨਾ ਤਾਂ ਕਿਸੇ ਨੂੰ ਵੰਡ ਰਹੇ ਹਾਂ, ਅਸੀਂ ਦੇਸ਼ ਦੀ ਗੱਲ ਕਰ ਰਹੇ ਹਾਂ, ਅਸੀਂ ਭਾਰਤ ਦੀ ਗੱਲ ਕਰ ਰਹੇ ਹਾਂ ਤੇ ਅਸੀਂ ਦੇਸ਼ ਦੇ ਸੰਵਿਧਾਨ ਦੀ ਗੱਲ ਕਰ ਰਹੇ
ਅਕਸਰ ਆਖਰੀ ਸਵਾਲ ਹੈ, ਲੋਕਾਂ ਨੂੰ ਇਹ ਅਪੀਲ ਕਰਦੇ ਨੇ ਕਿ ਬਾਕੀ ਤੁਸੀਂ ਚੋਣ ਨਿਸ਼ਾਨ ਜਾਂ ਬਟਨ ਨਾ ਦੇਖਿਓ, ਅੱਖਾਂ ਤੇ ਚਿੱਟਾ ਕਾਲਾ ਮੋਤੀਆ ਉਤਰ ਆਏਗਾ, ਮਾਵਾਂ ਭੈਣਾਂ ਅੰਨ੍ਹੀਆਂ ਹੋ ਜਾਣਗੀਆਂ ਜੇ ਇਦਾਂ ਕਰੋਗੇ। ਤੇ ਸੋ ਇਹ ਵੀ ਬਿਆਨ ਦਿੱਤਾ ਕਿ ਕਾਂਗਰਸ ਜੇ ਅਸੀਂ ਕਿਸੇ ਰੁੱਖ ਤੇ ਲਿਖ ਦਾਂਗੇ ਤੇ 2 ਘੰਟੇ ਬਾਅਦ ਉਹ ਰੁੱਖ ਹੀ ਸੁੱਕ ਜਾਂਦਾ।
ਹਾਂ। ਅੱਛਾ, ਇਹ ਤਾਂ ਟਾਈਮ ਦੱਸੇਗਾ ਵੀ ਕਿਹੜਾ ਰੁੱਖ ਸੁੱਕਦਾ ਹੈ। ਇਹ ਲੋਕ ਜਿਹੜੀਆਂ ਛੋਟੀਆਂ ਗੱਲਾਂ ਕਰਦੇ, ਅੱਜ ਵੀ ਦੇਸ਼ ਦੇ ਅੰਦਰ ਕਈ ਰਾਜਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਹੈ, 100 ਸਾਡੇ ਮੈਂਬਰ ਆਫ ਪਾਰਲੀਮੈਂਟ ਹੈ। ਸਾਨੂੰ ਇਹ ਗੱਲ ਕਿਸੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ। ਇਹਨਾਂ ਦੇ ਰਾਜ ਦੇ ਵਿੱਚ ਤੁਸੀਂ ਦਿੱਲੀ ਤਾਂ ਮਾਰਤਾ, ਡਬੋਤਾ, ਅੱਜ ਕੀ ਹੋ ਰਿਹਾ? ਪਟਿਆਲਾ ਦੇ ਵਿੱਚ ਕੀ ਹੋਇਆ? ਰੇਪ ਹੋ ਰਹੇ ਨੇ, ਰੇਪ ਹੋ ਰਹੇ ਨੇ ਤੁਹਾਡੇ ਰਾਜ ਦੇ ਵਿੱਚ।
ਗੈਂਗਸਟਰਵਾਦ ਵੱਧ ਰਿਹਾ ਹੈ, ਪੰਜਾਬ ਦੀ ਇਕਨੋਮੀ ਡੁੱਬ ਗਈ ਹੈ, ਕੋਈ ਇੰਡਸਟਰੀ ਨਹੀਂ ਲਾਉਣ ਲਈ ਤਿਆਰ, ਪੰਜਾਬ ਦਾ ਵਪਾਰੀ ਡਰ ਰਿਹਾ ਹੈ, ਕੋਈ ਪਾਲਿਸੀ ਨਹੀਂ ਹੈ, ਰੇਤ ਮਾਈਨਿੰਗ ਤੇ ਕੋਈ ਪਾਲਿਸੀ ਨਹੀਂ ਹੈ, ਸ਼ਰਾਬ ਤੇ ਕੋਈ ਪਾਲਿਸੀ ਨਹੀਂ ਹੈ, ਡਰੱਗ ਕਿਸੇ ਤਰ੍ਹਾਂ ਦਾ ਸਾਰਾ ਬਦਹਾਲ ਕਰਤਾ ਇਹਨਾਂ ਲੋਕਾਂ ਨੇ। ਸੋ ਸਾਨੂੰ ਕਿਸੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ। ਰੁੱਖ ਕਿਹੜਾ ਸੁੱਕਦਾ ਹੈ ਤੇ ਕਿਹੜਾ ਪਲਦਾ ਹੈ, ਇਹ ਸੱਚੇ ਮਾਲਕ ਨੇ ਕਿਰਪਾ ਕਰਨੀ ਹੈ। ਇਹ ਪਤਾ ਨਹੀਂ ਰਾਤੋਂ ਰਾਤ ਹੀ ਸੁਕਾ ਦਿੰਦਾ ਤੇ ਰਾਤੋਂ ਰਾਤ ਹੀ ਹਰਾ ਕਰ ਦਿੰਦਾ।
Thank you.
Sir, Raja ji, आज एक बयान दिया गया है टिप्पणी को लेके कि ये वर्ड के लिए फिर ये राग बोला रहे 1980 वाला राग बोल रहे हैं, आपकी तरफ से कहा गया है।
हाँ?
जो आपने खालिस्तान हिंदुस्तान का वर्ड बोला था, उसमें बीजेपी और आप पार्टी ने कहा ये 1980 वाला फिर दोबारा वही दोहरा रहे हैं।
तो सुनिए, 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 मैं एक सिख हूं और मैं गुरु ग्रंथ साहब को मानता हूं। मैं हरमंदिर साहिब जाता हूं, लेकिन मैं तमाम जो धर्म है उनका सत्कार करता हूं, क्योंकि मैं सेकुलर सोच का मालिक हूं। मेरा गुरु मेरे को क्या सिखाता है? वो कहता है कि सब जातियों का, सब धर्मों का सम्मान करो। मेरे बाप ने, गुरु गोबिंद सिंह जी महाराज ने हमें क्या सिखाया? उन्होंने कहा है कि सबका सम्मान, जात पात को छोड़कर बात करनी है आपको। तो मैं मार्च किया था, वाजपेयी जी ने, अडवाणी जी ने, किताब में लिखा है अडवाणी जी ने कि हमने मजबूर किया उस समय की सरकार को ब्लू स्टार करने के लिए। हमने कहा कि पंजाब आर्मी के हवाले कर दो। ये पंजाबी के अखबार में लगा हुआ है, मेरे पास उसकी कटिंग है और मार्च की कटिंग है। ये हमें क्या सिखाएंगे, क्या सिखाएंगे? ये जानबूझ के लोगों को बांटना चाहती है बीजेपी। ये बोलते हैं कि हिंदू को, सिख को, दलित को, वाल्मीकि को, मुस्लिम को अलग कर दो। इस देश को इन सब लोगों ने बनाया है, हम टूटने नहीं देंगे। मर जाएंगे लेकिन देश को टूटने नहीं देंगे।
आप पार्टी ने भी ये कहा, ये माहौल खराब करने की बात कर रहे हैं कांग्रेस वाली, ये
क्या माहौल? आप बताइए, क्या माहौल किया?
धर्म को बांट रहे हैं।
क्या, किसने बांटा? हम तो बांटते नहीं है। ये तो बांटने की ये बात करते हैं कि बाबा साहब अंबेडकर के 26 जनवरी को पहली बार बाबा साहब अंबेडकर के बुत के ऊपर लिखा गया अनाम शनाम, उसको तोड़ने की कोशिश की, संविधान के निर्माता को। ये कभी नहीं हुआ। पंजाब के अंदर काला दौर था, तब भी नहीं हुआ। काली माता के मंदिर के ऊपर अटैक कभी नहीं हुआ। बॉम्ब, ये गुरुद्वारा, मंदिर, मस्जिद में हैंड ग्रेनेड कभी नहीं चले। ये पहली बार हो रहा है। ये कौन करवा रहा है, कहां से हो रहा है? इसके पीछे गहरी चाल है पंजाब को बांटने की। ये बात करते हैं सिखों, जिनको अंदर किया, किसने किया? कार्रवाइयां किसने की? मान सरकार ने। डक्का जास्तियां किसने की? मान सरकार ने। हम तो कहते हैं कि संविधान को मानने वालों को वोट दो।
ये बांटने की बात है? जो संविधान को नहीं मानता उसको वोट नहीं दो, जो तिरंगे को नहीं मानता उसको वोट नहीं दो, जो पिस्तौल की नोक पर वोट मांग रहा है उसको वोट मत दो, जो फिरका परस्त है, आज इस पार्टी में कल उस पार्टी में, पहले वहां से गलत काम किया अब यहां करूंगा, उसको वोट मत दो। जिन्होंने पंजाब के अंदर गंदगी फैला दी 4 साल से, उनको वोट मत दो। जिन्होंने किसानों के साथ अत्याचार किया, फ्लड में हमें कोई रुपया नहीं दिया, उनको वोट मत दो। मैं तो कहता हूं हाथ जोड़ने वालों को, पांव पड़ने वालों को वोट दो। इसमें कौन सा पंजाब को बांटने की बात कर रहे हैं?
एक आपने कहा कि जिस पेड़ पे कांग्रेस का पोस्टर लगे वो पेड़ सूख जाएगा, उसको वोट मत डालिए। अगर वोट डालेंगे
आप मत सूख जाना मान साहब, कांग्रेस को सुखाने वाले मर गए। मोदी जी भी ये कहते थे कि कांग्रेस, ये भारत मुक्त कांग्रेस हो जाएगा, ऐसा नहीं हुआ। अगली बार भगवान कृपा करेगा। वोट चोरी के माध्यम से ये लोग आए हैं। कांग्रेस एक तो फिरका परस्ती की राजनीति नहीं करती, धर्म की राजनीति नहीं करती। कांग्रेस देश के सब लोगों को साथ लेके चलती है, इकट्ठा चलती है, देश की बात करती है। ना हम सूखे हैं, ना हमारे को कोई सुखा सकता है। भगवान ना सुखाए, मान साहब कौन होते हैं हमें सुखाने वाले? और अब मान साहब के चुटकुले कोई नहीं सुनता है। ये मान साहब के वो कुल्फी अब गर्मा गर्म अब ठंडी हो गई है, गिर गई है, कोई सुनने वाला नहीं। ना गर्मा गर्म सुनता है, ना कोई नरमा नरम सुनता है।
Thank you sir.